ਕਰਤਾ ਪੁਰਖ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਨਿਰਵੈਰ ਦੇ ਅਰਥ ਕਰਾਂਗੇ। ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਜਦੋਂ ਵੀ ਨਿਰਵੈਰ ਸ਼ਬਦ ਬੋਲਣਾ ਹੈ ਨਾ, ਤੁਸੀਂ ਪਹਿਲਾਂ ਅੰਦਰ ਰੱਬ ਨੂੰ ਖਿਆਲ ਕਰਕੇ ਕਹਿਣਾ, ਐ ਮੇਰੇ ਪਰਮਾਤਮਾ, ਐ ਮੇਰੇ ਮਹਾਰਾਜ, ਤੁਸੀਂ ਨਿਰਵੈਰ ਹੋ, ਤੁਸੀਂ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ। ਫਿਰ ਅਸੀਂ ਆਪਣੇ ਮਨ ਨੂੰ ਸਮਝਾਵਾਂਗੇ ਕਿ ਮਨਾ, ਤੂੰ ਉਸ ਨਿਰਵੈਰ ਨੂੰ ਯਾਦ ਰੱਖ, ਫਿਰ ਉਹ ਤੇਰੇ ਅੰਦਰੋਂ ਵੀ ਸਾਰਾ ਵੈਰ ਵਿਰੋਧ ਇੱਕ ਦਿਨ ਖਤਮ ਕਰ ਜਾਏਗਾ ਤੇ ਤੂੰ ਵੀ ਨਿਰਵੈਰ ਹੋ ਕੇ ਦੁਨੀਆ 'ਚ ਵਰਤੇਂਗਾ। ਫਿਰ ਅਸੀਂ ਗੁਰਬਾਣੀ ਦੀ ਲਾਈਨਸ ਦੇ ਥਰੂ ਰੱਬ ਨੂੰ ਐਡਰੈਸ ਕਰਾਂਗੇ। ਕਹਿੰਦੇ, ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇੱਕ ਸੋਏ। ਐ ਮੇਰੇ ਮਨਾ, ਜਿਹੜਾ ਮੇਰਾ ਰੱਬ ਹੈ ਨਾ, ਪਰਮਾਤਮਾ ਜਿਹੜਾ ਮੇਰੇ ਅੰਦਰ ਹੈ, ਉਹ ਨਾ ਨਿਰਵੈਰ ਹੈ, ਤੇ ਤੂੰ ਉਸੇ ਰੱਬ ਨੂੰ ਸਾਰਿਆਂ ਦੇ ਅੰਦਰ ਦੇਖਣਾ ਹੈ। ਸਭ ਦੇਖੈ ਬ੍ਰਹਮ ਇੱਕ ਸੋਏ, ਤੇ ਤੂੰ ਉਸੇ ਨਿਰਵੈਰ ਨੂੰ ਸਾਰਿਆਂ ਦੇ ਅੰਦਰ ਦੇਖਣਾ ਹੈ, ਤੇ ਇਸ ਕਰਕੇ ਤੇਰੇ ਲਈ ਕੋਈ ਚੰਗਾ ਮਾੜਾ ਨਹੀਂ, ਸਭ ਰੱਬ ਦੇ ਪਿਆਰੇ ਨੇ। ਫਿਰ ਕਹਿੰਦੇ, ਨਿਰਵੈਰਾਂ ਨਾਲ ਜੇ ਵੈਰ ਚਲਾਇਂਦੇ, ਤਿਨ ਵਿੱਚੋਂ ਤਸੱਟਿਆ ਨਾ ਕੋਏ। ਕਹਿੰਦੇ, ਮੇਰੇ ਮਨਾ, ਜਦੋਂ ਤੂੰ ਨਿਰਵੈਰ ਨੂੰ ਯਾਦ ਰੱਖੇਂਗਾ ਨਾ, ਤੇ ਤੇਰੇ ਅੰਦਰੋਂ ਵੀ ਵੈਰ ਵਿਰੋਧ ਖਤਮ ਹੋ ਜਾਏਗਾ। ਤਾਂ ਫਿਰ ਜੇ ਕੋਈ ਵੀ ਤੇਰੇ ਨਾਲ ਵੈਰ ਵਿਰੋਧ ਕਮਾਏਗਾ ਨਾ, ਉਹਨੂੰ ਸੰਤੁਸ਼ਟੀ ਨਹੀਂ ਮਿਲਣੀ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਤੇ ਤੂੰ ਨਿਰਵੈਰ ਹੋ ਕੇ ਦੁਨੀਆ ਵਿੱਚ ਵਿਚਰ। ਫਿਰ ਅੱਗੇ ਗੁਰੂ ਜੀ ਕਹਿੰਦੇ ਨੇ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ। ਐ ਮੇਰੇ ਪੁਰਖ ਪਰਮਾਤਮਾ, ਤੂੰ ਨਿਰਵੈਰ ਹੈ, ਤੂੰ ਹੀ ਦਾਤਾਂ ਦੇਣ ਵਾਲਾ ਹੈ। ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਤੇ। ਮੈਂ ਅਪਰਾਧੀ ਹਾਂ ਮੇਰੇ ਮਾਲਕ, ਤੂੰ ਬਖਸ਼ਣਹਾਰ ਹੈ, ਮੈਨੂੰ ਫੋਰਗਿਵ ਕਰ ਦੇ, ਮੈਂ ਬਹੁਤ ਅਪਰਾਧ ਕੀਤੇ। ਕਹਿੰਦੇ, ਜਿਸ ਪਾਪੀ ਕੋ ਮਿਲੈ ਨਾ ਢੋਈ। ਜਿਹੜਾ ਪਾਪੀ ਬੰਦਾ ਵੀ ਹੁੰਦਾ ਹੈ ਨਾ, ਤੇ ਜਿਹਨੂੰ ਕੋਈ ਨਹੀਂ ਪੁੱਛਦਾ, ਜਿਹਨੇ ਆਪਣਾ ਜੀਵਨ ਵੀ ਖਰਾਬ ਕਰ ਲਿਆ, ਬਟ ਉਹਨੂੰ ਰੱਬ ਦੀ ਯਾਦ ਆ ਗਈ, ਉਹਨੇ ਉਸ ਨਿਰਵੈਰ ਨੂੰ ਯਾਦ ਕਰ ਲਿਆ ਤੇ ਉਹਨੂੰ ਸਮਝ ਆ ਗਈ ਕਿ ਮੇਰਾ ਪਰਮਾਤਮਾ ਨਿਰਵੈਰ ਮੇਰੇ ਅੰਦਰ ਵਸਦਾ ਹੈ, ਤਾਂ ਫਿਰ ਕੀ ਹੋਏਗਾ? ਕਹਿੰਦੇ ਸਰਣ ਆਵੈ। ਕਹਿੰਦੇ ਜਦੋਂ ਉਹਨੇ ਰੱਬ ਦੀ ਸ਼ਰਨ ਚ ਆ ਗਿਆ ਨਾ ਕਿ ਮਹਾਰਾਜ, ਹੁਣ ਤਾਂ ਮੈਂ ਤੇਰੇ ਕੋਲ ਆ ਗਿਆ, ਤਾਂ ਕਹਿੰਦੇ ਸਰਣ ਆਵੈ ਤਾਂ ਨਿਰਮਲ ਹੋਈ, ਫਿਰ ਉਹ ਨਿਰਮਲ ਹੋ ਜਾਂਦਾ। ਫਿਰ ਅੰਦਰੋਂ ਜਿੰਨੇ ਵੀ ਪਾਪ ਕੀਤੇ ਰੱਬ ਫੋਰਗਿਵ ਕਰ ਦਿੰਦਾ ਹੈ, ਤੇ ਉਹ ਆਪ ਪਾਪੀ ਬੰਦਾ ਵੀ, ਪਾਪੀ ਮਨ ਵੀ ਨਿਰਵੈਰ ਹੋ ਕੇ ਦੁਨੀਆ ਵਿੱਚ ਵਿਚਰਦਾ।
ਫਿਰ ਇੱਕ ਹੋਰ ਬੜਾ ਪਿਆਰਾ ਸ਼ਬਦ ਬੋਲਣਾ ਪਰਮਾਤਮਾ ਨੂੰ। ਕਹਿੰਦੇ ਆਪਣੇ ਮਨ ਨੂੰ ਬੋਲੋ, ਛੋਡੋ ਕਪਟ ਹੋਏ ਨਿਰਵੈਰਾ। ਐ ਮੇਰੇ ਮਨ, ਤੂੰ ਬਹੁਤ ਕਪਟੀ ਹੈ, ਤੂੰ ਬਹੁਤ ਚਲਾਕ ਹੈ, ਤੂੰ ਬਹੁਤ ਚੰਗਾ ਮਾੜਾ ਬੋਲਦਾ ਦੁਨੀਆ ਬਾਰੇ, ਲੋਕਾਂ ਬਾਰੇ। ਤੂੰ ਨਿਰਵੈਰ ਰੂਪ ਪਰਮਾਤਮਾ ਨੂੰ ਦੇਖ ਤੇ ਉਸ ਗੁਣ ਨੂੰ ਧਾਰਨ ਕਰ। ਸੋ ਪ੍ਰਭ ਸੰਗ ਨਿਹਾਰੇ, ਉਸ ਨਿਰਵੈਰ ਰੂਪੀ ਪਰਮਾਤਮਾ ਨੂੰ ਆਪਣੇ ਅੰਗ ਸੰਗ ਦੇਖ ਕੇ ਤੂੰ ਖੁਸ਼ ਹੋ, ਤੂੰ ਉਹਦੀ ਥੈਂਕਫੁਲ ਹੋ ਉਸ ਪਰਮਾਤਮਾ ਨੂੰ ਜਿਹੜਾ ਤੇਰੇ ਅੰਗ ਸੰਗ ਨਿਰਵੈਰ ਰੂਪ ਵਿੱਚ ਪਰਮਾਤਮਾ ਹੈ। ਛੋਡੋ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ, ਸੱਚ ਧਨ ਵਣਜੋ। ਕਹਿੰਦੇ ਇਹ ਸੱਚਾ ਧਨ ਹੈ ਰੱਬ ਨੂੰ ਨਿਰਵੈਰ ਦੇਖ ਕੇ ਤੇ ਉਹਦੇ ਗੁਣ ਗਾਣੇ, ਹਨਾ। ਕਹਿੰਦੇ ਸੱਚ ਧਨ ਵਣਜੋ, ਸੱਚ ਧਨ ਸੰਚੋ, ਕਬਹੂ ਨਾ ਆਵੈ ਹਾਰੇ। ਕਹਿੰਦੇ ਤੂੰ ਇਸੀ ਰੱਬ ਦੀ ਯਾਦ ਦਾ ਹੀ ਧਨ ਰੈਵਨਿਊ ਕ੍ਰੀਏਟ ਕਰ, ਇਸੇ ਲਈ ਹੀ ਮਿਹਨਤ ਕਰ, ਤੇ ਫਿਰ ਤੂੰ ਨਾ ਇਸ ਜੀਵਨ ਵਿੱਚ ਜਿਹੜਾ ਤੂੰ ਖੇਡ ਖੇਡਣ ਆਇਆ ਨਾ, ਇਹ ਖੇਡ ਹੈ ਜੋ ਕਹਿੰਦੇ ਜੋ ਦੁਨੀਆ ਵਿੱਚ ਅਸੀਂ ਆਏ ਨਾ ਖੇਡ ਖੇਡਣ ਆਏ ਆ। ਕਹਿੰਦੇ ਮੌਲਾ ਖੇਲ ਕਰੇ ਸਭ ਆਪੇ। ਫਿਰ ਕਹਿੰਦੇ ਤੂੰ ਇਹ ਜੋ ਰੱਬ ਨੇ ਖੇਡ ਖੇਡਣ ਲਈ ਸਾਨੂੰ ਦੁਨੀਆ 'ਚ ਭੇਜਿਆ ਨਾ, ਇਹ ਤੂੰ ਹਾਰੇਗਾ ਨਹੀਂ, ਫਿਰ ਤੂੰ ਇਹ ਜਿੱਤ ਕੇ ਜਾਏਗਾ। ਫਿਰ ਇੱਦਾਂ ਨਿਰਵੈਰ ਕਹਿ ਕੇ ਰੱਬ ਨੂੰ ਯਾਦ ਰੱਖਣਾ। ਹੁਣ ਆਪਾਂ ਇੱਕ ਓੰਕਾਰ ਤੋਂ ਨਿਰਵੈਰ ਤੱਕ ਕਰ ਲਾਂਗੇ ਅਰਥ। ਇੱਕ ਵਾਰੀ ਆਪਣੇ ਮਨ ਨੂੰ ਕਿਵੇਂ ਬੋਲਣਾ ਹੈ? ਇੱਕ ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਸੈੱਲ ਦੀ, ਹਰ ਕਣ ਦੀ, ਜਦ ਤੱਕ ਉਸ ਦੀ ਹੋਂਦ ਲਾਈਫ ਸਾਈਕਲ ਹੈ ਤਦ ਤੱਕ ਉਸ ਦੀ ਰੱਖਿਆ ਰੱਖਦੇ ਨੇ। ਓੰਕਾਰ ਉਹ ਮਾਲਕ ਰੱਖਿਆ ਰੱਖਦਾ ਜਿਹਦੀ ਮੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ, Brahma, Vishnu, Mahesh. Mind, digestive system, reproductive organ. Satnam ਹਮੇਸ਼ਾ ਤੋਂ ਤੇ ਹਮੇਸ਼ਾ ਲਈ ਮੇਰੇ ਅੰਦਰ ਨਿਰਾਕਾਰ ਪ੍ਰਭੂ ਜੀ ਦੀ ਯਾਦ ਦਾ ਭਾਵ ਆ ਜਾਣਾ ਚਾਹੀਦਾ ਹੈ ਮਾਇਆ ਵਿੱਚ ਰਹਿੰਦਿਆਂ ਹੋਇਆਂ। ਕਰਤਾ, ਪ੍ਰਭੂ ਜੀ ਕਰਤਾ ਹਨ, ਜੋ ਵੀ ਕੁਝ ਚੰਗਾ ਹੁੰਦਾ ਪ੍ਰਭੂ ਜੀ ਕਰਦੇ ਨੇ, ਜੋ ਵੀ ਕੁਝ ਮਾੜਾ ਹੁੰਦਾ ਉਹ ਮੇਰੇ ਤੋਂ ਹੁੰਦਾ। ਪੁਰਖ ਸਾਰੀਆਂ ਖਾਈਆਂ ਨੂੰ ਪ੍ਰਭੂ ਜੀ ਪੂਰਦੇ ਨੇ, ਮੇਰੀਆਂ ਸਾਰੀਆਂ ਕਮੀਆਂ ਨੂੰ ਵੀ ਮਨਾ ਪ੍ਰਭੂ ਜੀ ਨੇ ਹੀ ਦੂਰ ਕਰਨਾ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਅਸੀਂ ਸਾਰੇ ਜੀਵ ਰੂਪੀ ਇਸਤਰੀਆਂ, ਅਸੀਂ ਉਸ ਪੁਰਖ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਤਾਂ ਕਿ ਅਸੀਂ ਵੀ ਉਸ ਪੁਰਖ ਵਿੱਚ ਸਮਾ ਜਾਈਏ ਤੇ ਰੱਬ ਵੀ ਸਾਡੀ ਕਮੀਆਂ ਨੂੰ ਫਿਰ ਦੂਰ ਕਰ ਦੇਗਾ ਮੇਰੇ ਮਨਾ। ਕੌਣ ਹੈ ਪੁਰਖ ਮੇਰੇ ਮਨਾ? ਉਹ ਪਰਮਾਤਮਾ ਹੈ ਪੁਰਖ ਮੇਰੇ ਮਨਾ, ਜਿਹੜਾ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ। ਫਿਰ ਕਹਿੰਦੇ ਜੇ ਮੇਰੇ ਮਨਾ ਤੂੰ ਰੱਬ ਨੂੰ ਨਿਰਭਉ ਕਰਕੇ ਜਾਣੇਗਾ ਤੇ ਤੂੰ ਰੱਬ ਵਿੱਚ ਸਮਾ ਜਾਏਗਾ। ਕਹਿੰਦੇ ਜਬ ਨਿਰਭਉ ਸੰਗ ਤੁਮਾਰੇ ਬਸਤੇ, ਇਹ ਡਰਨ ਕਹਾਂ ਤੇ ਆਇਓ। ਫਿਰ ਕੌਣ ਹੈ ਮਾਲਕ ਨਿਰਭਉ ਹੈ ਮੇਰੇ ਮਨਾ, ਹੈ ਨਾ? ਉਹ ਕੀ ਕਰਦਾ ਮੇਰੇ ਮਨਾ? ਉਹ ਜਿਹੜਾ ਮਾਲਕ ਨਿਰਭਉ ਹੈ ਨਾ ਮੇਰੇ ਮਨਾ, ਉਹ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦਾ, ਉਹ ਸਾਰਿਆਂ ਨੂੰ ਇੱਕ ਸਮਾਨ ਦੇਖਦਾ, ਉਹਦੇ ਅੰਦਰ ਕੋਈ ਵੱਡਾ ਛੋਟਾ ਨਹੀਂ ਹੈ। ਤਾਂ ਅਸੀਂ ਉਸ ਪ੍ਰਮਾਤਮਾ ਨੂੰ ਨਿਰਵੈਰ ਕਰਕੇ ਜਾਣਨਾ ਜੇ ਅਸੀਂ ਇਹ ਦੁਨੀਆ ਦੇ ਅੰਦਰ ਜਿਹੜਾ ਖੇਡ ਖੇਡਣ ਆਇਆ ਇਹ ਜਿੱਤ ਕੇ ਜਾਣਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ।